ਮੇਰੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਅ, ਬਲਾਕ ਤਲਵਾੜਾ ਸ਼ਹਿਰ ਵਾਸੀਆਂ ਨੂੰ, ਤੁਹਾਡੇ ਚੈਨਲਸ ਨੂੰ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਨਵਾਂ ਸਾਲ ਜਿਹੜਾ ਸਭ ਲਈ ਖੁਸ਼ੀਆਂ ਭਰਿਆ ਆਵੇ, ਇਹਦੇ ਨਾਲ ਸਭ ਦੀ ਜਿਹੜੀ ਹੈ ਕਿ ਤਰੱਕੀ ਹੋਵੇ, ਸਰਬੱਤ ਦਾ ਭਲਾ ਹੋਵੇ ਸਭ ਦਾ। ਤੇ ਮੈਂ ਇਹ ਚਾਹੁੰਦਾ ਕਿ ਜਿੰਨੇ ਵੀ ਲੋਕ ਹੈ ਇਸ ਏਰੀਏ ਦੇ, ਖਾਸ ਕਰ ਸਰਪੰਚ, ਪੰਚ, ਸੰਮਤੀ ਮੈਂਬਰਸ, ਇਹ ਵੱਧ ਤੋਂ ਵੱਧ ਜਿੰਨੀਆਂ ਵੀ ਗ੍ਰਾਂਟਾਂ ਸਾਨੂੰ ਮਿਲ ਰਹੀਆਂ, ਵੱਧ ਤੋਂ ਵੱਧ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਪਿੰਡਾਂ ਵਿੱਚ ਕਰਾਉਣ। ਕਿਸੇ ਵੀ ਤਰ੍ਹਾਂ ਦੀ ਲੋਕਾਂ ਦੀਆਂ ਜੇਕਰ ਗਲੀਆਂ ਬਣਨ ਵਾਲੀਆਂ, ਬੱਚਿਆਂ ਦੇ ਖੇਡਣ ਲਈ ਪਲੇ ਗਰਾਊਂਡ ਬਣਨ ਵਾਲੇ ਆ ਉਹ, ਉਸ ਤੋਂ ਇਲਾਵਾ ਕੋਈ ਹੈਲਥ ਸੈਂਟਰ ਪਿੰਡਾਂ ਵਿੱਚ ਚਾਹੀਦੇ ਤੇ ਉਹ ਬਣਾਏ ਜਾਣ। ਇਸ ਤੋਂ ਇਲਾਵਾ ਈ ਜਿਹੜੇ ਸੈਂਟਰ ਹੁੰਦੇ ਆ ਜਿੱਥੇ ਕਿ ਸੇਵਾ ਸੇਵਾਵਾਂ ਮਿਲਦੀਆਂ ਹੈਗੀਆਂ, ਈ ਸੇਵਾਵਾਂ, ਉਹ ਵੀ ਜਿਹੜੇ ਆ ਕਿ ਵੱਧ ਤੋਂ ਵੱਧ ਜਿਹੜੇ ਕਿ ਖੁਲ੍ਹਵਾਏ ਜਾਣ। ਅਤੇ ਜਿੰਨੀਆਂ ਵੀ ਗ੍ਰਾਂਟਾਂ ਜਿਹੜੀਆਂ ਕਿ ਮਿਲੀਆਂ ਆ ਪਿੰਡਾਂ ਨੂੰ, ਉਹ ਸਾਰੀਆਂ ਤੁਰੰਤ ਜਿਹੜੀਆਂ ਕਿ ਖਰਚ ਖਰਚ ਕੀਤੀਆਂ ਜਾਣ, ਤਾਂ ਜੋ ਜਿਹੜਾ ਕਿ ਸਾਡੇ ਇਲਾਕੇ ਦਾ, ਖਾਸ ਕਰ ਬਲਾਕ ਤਲਵਾੜਾ ਦੇ ਜਿੰਨੇ ਵੀ ਪਿੰਡ ਆ, ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਕਿ ਵਿਕਾਸ ਹੋ ਸਕੇ। ਇਸ ਤੋਂ ਇਲਾਵਾ ਮੈਂ ਹੋਰ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਕਿ ਉਹ ਰੱਖਣੀ ਚਾਹੀਦੀ ਆ, ਤਾਂ ਹੀ ਸਾਡਾ ਦੇਸ਼ ਜਿਹੜਾ ਕਿ ਉੱਨਤੀ ਕਰਦਾ। ਅੱਜ ਕੱਲ੍ਹ ਬੱਚਿਆਂ ਨੂੰ ਵੀ ਜਿਹੜੇ, ਇਸ ਦੇ ਨਾਲ ਨਾਲ ਮੈਂ ਇਹ ਵੀ ਕਹਾਂਗਾ ਕਿ ਬੱਚਿਆਂ ਨੂੰ ਜਿਹੜਾ ਕਿ ਮੋਬਾਇਲ ਤੋਂ ਦੂਰ ਰੱਖਿਆ ਜਾਏ। ਮੋਬਾਇਲ ਦਾ ਜਿਹੜਾ ਕਰੇਜ਼ ਬਹੁਤ ਜ਼ਿਆਦਾ, ਜਿਹਦੇ ਨਾਲ ਕਿ ਬੱਚਿਆਂ ਦਾ ਜਿਹੜਾ ਕਿ ਮਿਆਰ ਹੈ ਕਿ ਉਹ ਡਿੱਗਦਾ ਹੈ, ਪੜ੍ਹਾਈ ਵਿੱਚ ਉਹ ਧਿਆਨ ਨਹੀਂ ਕਰ ਪਾਉਂਦੇ, ਕੰਸਿਸਟੈਂਟ ਨਹੀਂ ਹੋ ਪਾਉਂਦੇ, ਨਾ ਹੀ ਕਿਸੇ ਗੇਮ ਵਿੱਚ ਹੋ ਪਾਉਂਦੇ ਹਨ। ਅਤੇ ਇਸ ਕਰਕੇ ਪੇਰੈਂਟਸ ਨੂੰ ਜਿਹੜਾ ਉਹਦਾ ਵੀ ਧਿਆਨ ਜਿਹੜਾ ਕਿ ਰੱਖ ਰੱਖਣਾ ਚਾਹੀਦਾ ਹੈਗਾ। ਇਸ ਤੋਂ ਇਲਾਵਾ ਨਸ਼ਿਆਂ ਦੇ ਦੇ ਲਈ ਮੈਂ ਕਹਿਣਾ ਚਾਹਾਂਗਾ ਕਿ ਨਸ਼ਾ ਉੱਦਾਂ ਜਿਹੜਾ ਸਾਡਾ ਕੰਢੀ ਏਰੀਆ ਕਾਫੀ ਹੱਦ ਤੱਕ ਜਿਹੜਾ ਕਿ ਨਸ਼ੇ ਮੁਕਤ ਹੈ, ਅਤੇ ਫਿਰ ਵੀ ਇਹ ਕਿਉਂਕਿ ਇੱਦਾਂ ਦੀ ਚੀਜ਼ ਹੈ, ਜੇਕਰ ਇੱਕ ਸੇਬ ਹੁੰਦਾ ਸਾਰੇ ਸੇਬਾਂ ਨੂੰ ਕਹਿੰਦੇ ਨਾ ਗੰਦਾ ਕਰ ਦਿੰਦਾ ਹੈ। ਅਤੇ ਇਸ ਇਹਦੇ ਨਾਲ ਨਾਲ ਹੀ ਜੇਕਰ ਕੋਈ ਵੀ ਨਸ਼ਾ ਜਿਹੜਾ ਕਿ ਤੁਹਾਡੇ ਕੋਲ ਵੇਚਦਾ ਜਾਂ ਕਰਦਾ ਹੈ, ਤਾਂ ਉਹਦੀ ਸੂਚਨਾ ਜਿਹੜੀ ਜ਼ਰੂਰ ਪੁਲਿਸ ਨੂੰ ਦਿਓ, ਅਤੇ ਤਾਂ ਜੋ ਸਾਡਾ ਦੇਸ਼ ਜਿਹੜਾ ਵੱਧ ਤੋਂ ਵੱਧ ਔਰ ਸਾਡਾ ਇਲਾਕਾ ਜਿਹੜਾ ਕਿ ਉਹ ਸੇਫ ਹੋ ਸਕੇ। ਇਹਦੇ ਨਾਲ ਨਾਲ ਹੀ ਮੈਂ ਸਭ ਨੂੰ ਇੱਕ ਵਾਰ ਫਿਰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।